ਸੰਯੁਕਤ ਕਿਸਾਨ ਮੋਰਚਾ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਮੋਦੀ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ।
ਪੈਨਸ਼ਨਰ ਯੂਨੀਅਨ ਪੰਜਾਬ ਸਰਕਾਰ ਮੁਰਦਾਬਾਦ,
ਮੁਰਦਾਬਾਦ, ਮੁਰਦਾਬਾਦ। ਭਗਵੰਤ ਮਾਨ ਦੀ ਸਰਕਾਰ ਮੁਰਦਾਬਾਦ, ਮੁਰਦਾਬਾਦ।
ਪ੍ਰੋਗਰਾਮ ਆਲੇ ਸਾਂਝੇ ਤੌਰ ਦੇ ਉੱਪਰ ਆਪਾਂ ਨੂੰ ਇਸ ਰਾਸ਼ਟਰਾਂ ਦੀ ਜ਼ਰੂਰਤ ਹੈ। ਮੈਂ ਦੋ ਨਾਅਰੇ ਲਾਉਂਗਾ, ਪਹਿਲਾ ਬਾਤ ਹੋ ਜਾਂਦੇ ਹੈ, ਉਹ ਲਾਉਣਾ ਖੜਿਆ ਕਰਕੇ। ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਕਿਸਾਨ ਮਜ਼ਦੂਰ ਏਕਤਾ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਮੋਦੀ ਦੀ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਮੋਦੀ ਦੀ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਧੱਕੇਸ਼ਾਹੀ ਨਹੀਂ ਚਲੇਗੀ, ਨਹੀਂ ਚਲੇਗੀ, ਨਹੀਂ ਚਲੇਗੀ। ਧੱਕੇਸ਼ਾਹੀ ਨਹੀਂ ਚਲੇਗੀ, ਨਹੀਂ ਚਲੇਗੀ, ਨਹੀਂ ਚਲੇਗੀ। ਹੇਰਾਫੇਰੀ ਨਹੀਂ ਚਲੇਗੀ, ਨਹੀਂ ਚਲੇਗੀ, ਨਹੀਂ ਚਲੇਗੀ। ਧੱਕੇਸ਼ਾਹੀ ਚੱਕ ਦਿਆਂਗੇ, ਧੌਣ ਤੇ ਗੋਡਾ ਰੱਖ ਦਿਆਂਗੇ। ਧੱਕੇਸ਼ਾਹੀ ਚੱਕ ਦਿਆਂਗੇ, ਧੌਣ ਤੇ ਗੋਡਾ ਰੱਖ ਦਿਆਂਗੇ।
ਤੁਹਾਡੇ ਦਰਮਿਆਨ ਮੈਂ ਬਹੁਤਾ ਟਾਈਮ ਨਾ ਲੈਂਦਾ ਹੋਇਆ, ਹੁਣ ਮੈਂ ਬੇਨਤੀ ਕਰਦਾ ਚਰਨ ਸਿੰਘ ਲੰਡਾ, ਜੋ ਪੈਨਸ਼ਨਰ ਐਸੋਸੀਏਸ਼ਨ ਪਾਇਲ ਤੋਂ ਨੇ, ਉਹ ਆਪਣੇ ਵਿਚਾਰ ਤੁਹਾਡੇ ਨਾਲ ਸਾਂਝੇ ਕਰਨ। ਚਰਨ ਸਿੰਘ ਲੰਡਾ।
ਪਹਿਲਾਂ ਮੈਂ ਨਾਅਰੇ ਲਵਾਵਾਂਗਾ, ਤੁਸੀਂ ਨਾਅਰਿਆਂ ਦੇ ਜਵਾਬ ਨਾਅਰਿਆਂ ਵਿੱਚ ਦੇਣਾ ਹੈ। ਮੋਦੀ ਸਰਕਾਰ ਮੁਰਦਾਬਾਦ, ਮੋਦੀ ਸਰਕਾਰ ਮੁਰਦਾਬਾਦ। ਕਿਸਾਨ ਮੁਲਾਜ਼ਮ ਇਸ ਦਾ ਜਿੰਦਾਬਾਦ, ਕਿਸਾਨ ਮੁਲਾਜ਼ਮ ਪੈਨਸ਼ਨ ਸਾਥੀ ਜਿੰਦਾਬਾਦ। ਇਹ ਧੱਕਾਸ਼ਾਹੀ ਨਹੀਂ ਚਲੇਗੀ, ਧੱਕਾਸ਼ਾਹੀ ਨਹੀਂ ਚਲੇਗੀ।
ਇਸ ਕਰਕੇ ਆਪਾਂ ਜਿੰਨੇ ਮੁਲਾਜ਼ਮ ਸਾਥੀ, ਆਪਾਂ ਇਹ ਸਵਾਲ ਵਿਰੋਧ ਕਰਾਂਗੇ ਤੇ ਨਿੰਦਿਆ ਕਰ ਦੇਣਾ। ਹੁਣ ਜੇ ਮੈਂ ਦੇਖਾਂ ਕਿਸਾਨ ਸਾਥੀਆਂ ਦਾ, ਤਾਂ ਇਹ ਦੇਖ ਲਓ ਕਿ ਇਹਨਾਂ ਨੇ ਐਮਐਸਪੀ ਸਕੀਮ ਮੋਦੀ ਸਰਕਾਰ ਸ਼ੁਰੂ ਵਾਲੀ ਇਹਨਾਂ ਨਾਲ ਵਾਅਦੇ ਕਰਕੇ ਉਹ ਮੁੱਕਿਆ ਤੇ ਕਾਰ ਕਾਰ ਕਰਕੇ ਇਹਨਾਂ ਨੂੰ ਸਾਰੀਆਂ ਗੁੰਮਰਾਹ ਕਰਕੇ ਰੱਖਦਾ। ਇਸ ਕਰਕੇ ਜਿਹੜੇ ਮੁਲਾਜ਼ਮਾਂ ਨਾਲ, ਬਾਕੀ ਜਥੇਬੰਦੀਆਂ ਨਾਲ ਵੀ ਇਹ ਧੋਖਾ ਕਰਦੇ ਨੇ।
ਕਰਦੇ ਕੁਛ ਨੇ ਤੇ ਦੱਸਦੇ ਕੁਛ ਨੇ, ਪਰ ਜਦੋਂ ਇਹਨਾਂ ਦੀ ਸਰਕਾਰ ਆ ਜਾਂਦੀ ਹੈ ਤਾਂ ਫਿਰ ਇਹ ਇੱਕ ਰਸਤੇ ਡੇਢ ਵਾਂਗੂ ਬਦਲ ਜਾਂਦੇ ਨੇ। ਇਸ ਕਰਕੇ ਆਪਾਂ ਨੂੰ ਸੁਚੇਤ ਹੈ। ਹੁਣ ਮੂਹਰੇ ਦੋ ਹਜ਼ਾਰ ਚੌਵੀ ਇਲੈਕਸ਼ਨ ਹੋ ਰਹੀ ਹੈ, ਇਸ ਕਰਕੇ ਆਪਾਂ ਨੂੰ ਹਰ ਵਾਰ ਸੋਚ ਵਿਚਾਰ ਕਰਕੇ ਇਹਨਾਂ ਦਾ ਸਰਕਾਰ ਵਾਸਤੇ ਇਹਨਾਂ ਨੂੰ ਸੱਚ ਉਠਾਉਣਾ, ਜੇਕਰ ਆਪਣੀਆਂ ਮੰਗਾਂ ਕਿਸਾਨਾਂ, ਮਜ਼ਦੂਰਾਂ, ਮੁਲਾਜ਼ਮਾਂ, ਪੈਨਸ਼ਨ ਸਾਥੀਆਂ ਨਹੀਂ ਮੰਨਦੇ। ਇਹਨੇ ਕਹਿੰਦੇ ਇਸ ਤਰ੍ਹਾਂ ਲੱਗਦਾ ਜੋ ਮੈਂ ਨਾਅਰਾ ਲਵਾਉਂਗਾ, ਮੋਦੀ ਸਰਕਾਰ ਮੁਰਦਾਬਾਦ, ਮੋਦੀ ਸਰਕਾਰ ਮੁਰਦਾਬਾਦ, ਕਿਸਾਨ ਮਜ਼ਦੂਰ ਮੁਲਾਜ਼ਮ ਪੈਨਸ਼ਨ ਸਾਥੀ ਜਿੰਦਾਬਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਅਤੇ ਹੋਰ ਸਾਡੇ ਕਿਸਾਨ ਵੀਰ ਜਾਂ ਪੈਲ ਆਪਣੇ ਦੁਕਾਨਦਾਰਾਂ ਦੀ ਐਸੋਸੀਏਸ਼ਨ ਦੇ ਮੁਲਾਜ਼ਮ ਦਾ ਆਪਣੇ ਲੱਕ ਕਹਿ ਲਓ ਕਰਿੰਦੇ ਦਾ ਮਾਲਕ, ਉਹਨਾਂ ਸਾਰਿਆਂ ਨੂੰ ਮੈਂ ਫਤਿਹ ਅਰਜ਼ ਕਰਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਕਿਉਂ ਸਾਨੂੰ ਇਹ ਭਾਰਤ ਬੰਦ ਦੇ ਸੱਦੇ ਦੇਣੇ ਪੈ ਰਹੇ ਨੇ ਜਾਂ ਪੰਜਾਬ ਬੰਦ ਦੇ ਜਾਂ ਹੋਰ ਸੱਦੇ ਦੇਣੇ ਕਿਉਂ ਪੈ ਰਹੇ ਨੇ? ਗੱਲ ਇਹ ਹੈ, ਸਰਕਾਰ ਪਹਿਲਾਂ ਸਾਨੂੰ ਉਹਨੂੰ ਮਿਲਾਉਣ ਖਾਤਰ ਉਹ ਗੱਲ ਵੀ ਇਹ ਸਹੀ ਹੈ ਜਾਂ ਗਲਤ ਹੈ, ਉਹਨੂੰ ਮਿਲਾਉਣ ਖਾਤਰ ਸਾਨੂੰ ਕੁਰਬਾਨੀ ਵੀ ਦੇਣੀ ਪੈਂਦੀ ਹੈ, ਸਭ ਕੁਝ ਦੇਣਾ ਪੈਂਦਾ। ਜਦੋਂ ਮੰਨ ਲੈਂਦੇ ਨੇ, ਫਿਰ ਉਹਨੂੰ ਲਾਗੂ ਕਰਾਉਣ ਲਈ ਉਨਾ ਹੀ ਜ਼ੋਰ ਲੱਗਦਾ ਜਿੰਨਾ ਪਹਿਲਾਂ ਲੱਗਦਾ। ਸਰਕਾਰ ਕਿਸੇ ਦਲ ਦੀ ਹੋਵੇ, ਉਹ ਇੰਨੇ ਕੀ ਕਰਦੇ ਨੇ। ਮੈਂ ਵੀ ਪੜ੍ਹੇ ਅਖਬਾਰ ਤੇ ਆਪਣੇ ਉਮਰ ਦੇ ਵਿੱਚ ਹਲਚਲ ਤੋਂ ਵੀ ਅਸੀਂ ਰੇਲਵੇ ਦੀ ਹੜਤਾਲ ਦੇਖੀ ਸੀ, ਇਹਨਾਂ ਦੇ ਰੇਲਵੇ ਦੀ ਹੜਤਾਲ, ਜਿਹੜੇ ਅੱਜ ਹਮਦਰਦੀ ਭਰਤੀ ਕਰਦੇ ਨੇ, ਉਹਨਾਂ ਨੇ ਕਿਵੇਂ ਕੀਤੀ ਸੀ ਰੇਲਵੇ ਦੀ ਹੜਤਾਲ ਸਵੇਰ ਸੜਕ ਚੌਂਕ ਵਾਲੇ ਮਾਮਲੇ 'ਚ। ਉਸ ਤੋਂ ਬਾਅਦ ਇਹਨਾਂ ਨੇ ਫਿਰ ਅਸੀਂ ਚੌਰਾਸੀ ਦਾ ਉਹ ਚੰਡੀਗੜ੍ਹ ਦਾ ਕਿਸਾਨ ਮੋਰਚਾ ਦੇਖਿਆ, ਉਹ ਲੱਗਿਆ। ਉਸ ਤੋਂ ਬਾਅਦ ਉੱਥੇ ਮੋਟਰਾਂ ਦੇ ਜਿਹੜੇ ਲੋਕਾਂ ਦੇ ਬਿੱਲ ਉੱਥੇ ਉਹਨਾਂ ਦੇ ਮੋਟਰਾਂ ਦੇ ਬਿੱਲ ਕਿਵੇਂ ਸੀ ਆਰ ਪੀ ਲਿਜਾ ਕੇ ਕਿਵੇਂ ਉਹ ਕਨੈਕਸ਼ਨ ਕੱਟੇ ਗਏ, ਉਸ ਤੋਂ ਬਾਅਦ ਵੀ ਦੇਖਿਆ। ਉਸ ਤੋਂ ਬਾਅਦ ਇਹ ਆ ਗਏ, ਇਹਨਾਂ ਨੇ ਬਾਅਦ ਰਹਿੰਦਾ ਸਰਕਾਰ ਮਿਹਨਤ ਦੇ ਦਬਾਅ ਥੱਲੇ ਇਹ ਨੀਤੀਆਂ ਲਾਗੂ ਕਰਤੀਆਂ। ਇਹ ਨੀਤੀਆਂ ਲਾਗੂ ਇਹ ਕੀਤੀਆਂ ਵੀ ਅਸੀਂ ਇਹਨੂੰ ਵੀਹ ਸਾਲ ਤੋਂ ਦਸ ਸਾਲ ਚ ਲਾਗੂ ਕਰ ਦਿਆਂਗੇ। ਇਸ ਤਰ੍ਹਾਂ ਵੀ ਅਗਲੇ ਸਾਲਾਂ ਵਿੱਚ ਸਾਨੂੰ ਇੱਕ ਨਾ ਫਾਇਦਾ ਜਾਂਦਾ ਘੱਟੋ ਅਸੀਂ ਉਹਨਾਂ ਨੂੰ ਹੌਲੀ ਹੌਲੀ ਸਾਰੀਆਂ ਲਾਗੂ ਕਰ ਦਿਆਂਗੇ। ਮੇਰੇ ਸਾਹਮਣੇ ਉੱਨੀ ਸੌ ਤਿਰਾਨਵੇਂ ਵਿੱਚ ਨਰਸਿੰਮਾ ਰਾਓ ਦਾ ਟੀਵੀ ਤੇ ਭਾਸ਼ਣ ਸੀ ਵੀ ਸਰਕਾਰ ਕਾਰਖਾਨੇ ਨਹੀਂ ਚਲਾਊਗੀ, ਕਾਰ ਸਰਕਾਰ ਵਿੱਦਿਅਕ ਸੰਸਥਾ ਚਲਾਊਗੀ, ਸਰਕਾਰ ਹਸਪਤਾਲ ਚਲਾਊਗੀ। ਪਰ ਅੱਜ ਹਸਪਤਾਲ ਵੀ ਵੇਚੇ ਜਾ ਰਹੇ ਨੇ, ਵਿੱਦਿਅਕ ਅਦਾਰੇ ਨੇ ਜਿਹੜੇ ਇੱਕ ਬਹੁਤ ਵੱਡੇ ਮਾਫੀਏ ਦੇ ਥੱਲੇ ਆ ਗਏ। ਉਹਦੇ ਵਿੱਚ ਲੁੱਟ ਕਿਵੇਂ ਹੋ ਰਹੀ ਹੈ ਵਿੱਦਿਅਕ ਪ੍ਰਾਈਵੇਟ, ਉਹਦੇ ਵਿੱਚ ਲੁੱਟ ਹੋ ਰਹੀ ਹੈ। ਜਿਹੜੇ ਸਾਡੇ ਬੱਚਿਆਂ ਦੇ ਮਾਪੇ ਨੇ, ਉਹਨਾਂ ਤੋਂ ਬਹੁਤ ਜ਼ਿਆਦਾ ਸਾਡੇ ਤੋਂ ਫੀਸ ਲਈ ਜਾ ਰਹੀ ਹੈ, ਬਹੁਤ ਜ਼ਿਆਦਾ। ਇੱਥੋਂ ਤੱਕ ਕਿ ਜੇ ਛੁੱਟੀਆਂ ਹੋਣ ਤਾਂ ਵੀ ਬੱਸਾਂ ਦਾ ਕਿਰਾਇਆ ਸਭ ਕੁਝ ਵਸੂਲਿਆ ਜਾਂਦਾ ਹੈ। ਉੱਥੇ ਜਿਹੜੇ ਸਾਡੇ ਧੀਆਂ ਜਾਂ ਪੁੱਤ ਜਾਂ ਬੱਚੇ ਕੰਮ ਉੱਥੇ ਪੜ੍ਹਾਉਂਦੇ ਨੇ, ਬਹੁਤ ਪੜ੍ਹੇ ਲਿਖੇ, ਉਹਨਾਂ ਨੂੰ ਦਿੱਤਾ ਕੁਛ ਨਹੀਂ ਜਾਂਦਾ।
ਬੋਲੀ ਦਾ ਸ਼ੋਸ਼ਣ ਕੀਤਾ ਜਾਂਦਾ ਹੈ। ਉਹ ਠੇਕੇਦਾਰੀ ਸਿਸਟਮ ਦੇ ਅੰਦਰ ਸਭ ਕੁਝ ਲੈ ਜਾਂਦੇ, ਉਹਨੂੰ ਕੰਡਕਟਰ ਬੇਸ ਕਹਿੰਦੇ ਨੇ, ਮੈਨੂੰ ਚੱਲਦਾ ਹੈ। ਉਹ ਠੇਕੇਦਾਰੀ ਸਿਸਟਮ ਕੀ ਹੈ, ਨੀਤੀਆਂ ਨੂੰ ਸੁਖਬੀਰ ਬਾਦਲ ਨੇ ਦੱਸਿਆ, ਮੈਂ ਰਾਜਾ ਤਸਵੀਰ ਕਰਨੀ ਉਹਨਾਂ ਨੂੰ ਦੱਸਿਆ ਵੀ ਇਹ ਠੇਕੇਦਾਰ ਉਹਨਾਂ ਨੂੰ ਪਤਾ ਵੀ ਚੌਵੀ ਚੌਵੀ ਹਜ਼ਾਰ ਰੁਪਈਆ ਠੇਕੇਦਾਰ ਨੂੰ ਇੱਕ ਬੰਦੇ ਦਾ ਲੈਂਦੇ ਨੇ, ਪਰ ਸਾਨੂੰ ਬਾਰਾਂ ਹਜ਼ਾਰ ਰੁਪਈਆ ਦਿੱਤਾ ਜਾਂਦਾ। ਜੇ ਸਰਕਾਰ ਵੀ ਉਹੀ ਮੁਲਾਜ਼ਮ ਰੱਖ ਕੇ ਉਹਨਾਂ ਨੂੰ ਅਠਾਰਾਂ ਦੇ ਦੇਵੇ, ਫੇਰ ਵੀ ਫੇਰ ਸਰਕਾਰ ਨੂੰ ਲੱਗਦਾ ਸਾਡੇ ਖਜ਼ਾਨੇ ਦਾ। ਇਸ ਤਰ੍ਹਾਂ ਦਾ ਠੇਕੇਦਾਰੀ ਸਿਸਟਮ ਹੈ। ਹੋਰ ਮੇਰੇ ਨਾਲ ਪਹਿਰੇਦਾਰਾਂ ਨੇ ਜਾਂਦੇ ਸਿਕਿਉਰਿਟੀ ਵਾਲੇ ਨੇ, ਇਹਨਾਂ ਨੇ ਦੱਸਿਆ ਵੀ ਸਾਡਾ ਉੱਧਰ ਤਾਂ ਪਾਇਆ ਜਾਂਦਾ ਪੰਦਰਾਂ ਹਜ਼ਾਰ ਰੁਪਈਆ, ਸਾਨੂੰ ਅੱਠ ਜਾਂ ਸੱਤ ਹਜ਼ਾਰ ਦਿੱਤਾ ਜਾਂਦਾ। ਇਸ ਤਰ੍ਹਾਂ ਆ ਗਿਆ ਹੁਣ ਕਿਸਾਨਾਂ ਦਾ ਸੰਯੁਕਤ ਮੋਰਚਾ ਜਾਂ ਸੰਯੁਕਤ ਮੋਰਚਾ। ਜਿਹੜੀ ਮੰਡੀ ਜੇ ਮੰਡੀ ਵਿਵਸਥਾ ਸਾਡੀ ਜਿਹੜੀ ਅਰਥ ਵਿਵਸਥਾ ਉਹ ਮੋਸਟਲੀ ਖੇਤੀ ਤੇ ਨਿਰਭਰ ਹੈ, ਚਾਹੇ ਉਹ ਖੇਤੀ ਮਾੜੀ ਵਾਲੀ ਦੀ ਹੋਵੇ, ਚਾਹੇ ਉਹ ਕਾਜੂ ਦੀ ਹੋਵੇ, ਆਲੂ ਜਿਵੇਂ ਆਂਧਰਾ ਪ੍ਰਦੇਸ਼ ਦਿੰਦਾ, ਚਾਹੇ ਕਾਸੇ ਦੀ ਹੋਵੇ, ਕਣਕ ਹੋਵੇ, ਖੇਤੀ ਦੇ ਬਿਨਾਂ ਖੇਤੀ ਹੁੰਦੀ ਹੈ, ਚਾਹੇ ਮਸਾਲੇ ਹੋਣ, ਚਾਹੇ ਮਿਰਚਾਂ ਹੋਣ, ਕੁਛ ਹੋਵੇ। ਜੇ ਮੰਡੀ ਵਿਵਸਥਾ ਉਹ ਮਿਲ ਜੂ, ਸਰਕਾਰੀ ਖਰੀਦ ਹੋਊਗੀ ਤਾਂ ਅਸੀਂ ਬਚਾਂਗੇ, ਜੇ ਸਰਕਾਰੀ ਖਰੀਦ ਖਤਮ ਹੋ ਗਈ ਤਾਂ ਸਾਰਾ ਕੁਝ ਖਤਮ ਹੋ ਜਾਊਗਾ। ਸਾਡਾ ਸੰਦੇਸ਼ ਹੈ ਲੋਕਾਂ ਤੱਕ ਜਾ ਰਿਹਾ, ਵੱਡੀ ਪੱਧਰ ਤੇ ਪਹੁੰਚ ਰਿਹਾ, ਇਹੀ ਸਾਡਾ ਮਕਸਦ ਹੈ, ਜਿਹਦੇ ਵਿੱਚ ਅਸੀਂ ਮੈਨੂੰ ਲੱਗਦਾ ਪੂਰੇ ਕਾਮਯਾਬ ਹਾਂ। ਇੰਨਾ ਕਹਿੰਦਾ ਵੀ ਮੈਂ ਮੇਰਾ ਇਜਾਜ਼ਤ ਮੰਗਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਿਚਾਰ ਤੁਹਾਡੇ ਨਾਲ ਸਾਂਝੇ ਕੀਤੇ। ਹੁਣ ਮੈਂ ਦੁਬਾਰੇ ਫੇਰ ਦੋ ਕੁ ਨਾਅਰੇ ਲਾਉਣਾ, ਉਸ ਤੋਂ ਬਾਅਦ ਜਿਹੜੇ ਬੁਲਾਰੇ ਨੇ ਸਰਦਾਰ ਰਾਜਵੀਰ ਰਾਜਵੀਰ ਸਿੰਘ ਘੁਡਾਣੀ ਕਲਾਂ, ਭਾਰਤੀ ਕਿਸਾਨ ਯੂਨੀਅਨ, ਉਹ ਆਏ ਸਾਥੀਆਂ ਦਾ ਧੰਨਵਾਦ ਵੀ ਬਾਤ ਕਰਨਗੇ। ਮੋਦੀ ਸਰਕਾਰ ਮੁਰਦਾਬਾਦ,
ਮੁਰਦਾਬਾਦ, ਮੁਰਦਾਬਾਦ।
ਵਾਅਦਿਆਂ ਤੋਂ ਮੁੱਕਰਦੀ ਸਰਕਾਰ ਮੁਰਦਾਬਾਦ,
ਮੁਰਦਾਬਾਦ, ਮੁਰਦਾਬਾਦ।
ਪੰਜਾਬ ਸਰਕਾਰ ਮੁਰਦਾਬਾਦ।
ਮੁਰਦਾਬਾਦ, ਮੁਰਦਾਬਾਦ।
ਹੁਣ ਬੇਨਤੀ ਕਰਦਾ ਸਰਦਾਰ ਰਾਜਵੀਰ ਸਿੰਘ ਘੁਡਾਣੀ, ਉਹ ਆਪਣੇ ਵਿਚਾਰ ਤੇ ਆਏ ਸਾਥੀਆਂ ਦਾ ਧੰਨਵਾਦ।
ਸੰਯੁਕਤ ਕਿਸਾਨ ਮੋਰਚੇ ਦੀ ਕਾਲ ਤੇ ਸੋਲਾਂ ਫਰਵਰੀ ਨੂੰ ਭਾਰਤ ਬੰਦ ਦੇ ਸੱਦੇ ਦੇ ਉੱਤੇ ਜਿੰਨੇ ਵੀ ਸਾਡੇ ਟਰੱਕ ਯੂਨੀਅਨ, ਬੱਸਾਂ, ਪ੍ਰਾਈਵੇਟ, ਸਰਕਾਰੀ, ਜਿੰਨੇ ਮੁਲਾਜ਼ਮ ਜਥੇਬੰਦੀਆਂ, ਸੰਯੁਕਤ ਕਿਸਾਨ ਮੋਰਚੇ ਦੀਆਂ ਕਿਸਾਨ ਜਥੇਬੰਦੀਆਂ ਵੱਲੋਂ ਤਹਿਸੀਲ ਪੱਧਰ ਤੇ ਵੱਖੋ ਵੱਖਰੇ ਢੰਗ ਨਾਲ ਅਪੀਲ ਕੀਤੀ ਗਈ ਆ ਦੁਕਾਨਾਂ ਬੰਦ ਕਰਨ ਲਈ। ਦੁਕਾਨ ਯੂਨੀਅਨ ਵੀ ਸਾਡੇ ਨਾਲ ਨੇ। ਅਸੀਂ ਸਾਰਿਆਂ ਦਾ, ਉਹਨਾਂ ਦਾ ਵੀ ਬਹੁਤ ਧੰਨਵਾਦ ਕਰਦੇ ਹਾਂ।
ਮੁਲਾਜ਼ਮ ਜਥੇਬੰਦੀਆਂ, ਪੈਨਸ਼ਨ ਜਥੇਬੰਦੀਆਂ ਜਾਂ ਸਟੂਡੈਂਟ ਜਥੇਬੰਦੀਆਂ, ਜਿੰਨੇ ਵੀ ਆ, ਜਿੱਥੇ ਜਿੱਥੇ ਜਿਹਦੀ ਡਿਊਟੀ ਲੱਗੀ ਆ, ਜਥੇਬੰਦੀ ਕੰਨੀਓ ਜਾਂ ਸੰਯੁਕਤ ਮੋਰਚੇ ਕੰਨੀਓ, ਉਹਨਾਂ ਨੇ ਆਪਣੀ ਡਿਊਟੀ ਬਹੁਤ ਵਧੀਆ ਢੰਗ ਨਾਲ ਨਿਭਾਈ ਆ। ਜਿਹੜੀ ਪੈਲ ਦੇ ਵਿੱਚ ਆਪਣੀ ਡਿਊਟੀ ਲੱਗੀ ਸੀ, ਭਾਰਤੀ ਕਿਸਾਨ ਯੂਨੀਅਨ ਡਕੌਂਦਾ ਵੱਲੋਂ ਸਾਨੂੰ ਕਿਹਾ ਗਿਆ ਸੀ, ਬਾਕੀ ਮੁਲਾਜ਼ਮ ਜਥੇਬੰਦੀਆਂ ਨੇ ਇੱਥੇ ਪਹੁੰਚਣ ਦੇ ਸਾਰਿਆਂ ਨੂੰ ਜੀ ਆਇਆਂ ਕਹਿੰਦੇ ਆ ਤੇ ਧੰਨਵਾਦ ਵੀ ਕਰਦੇ ਆ। ਹੁਣ ਮੈਂ ਤੁਹਾਨੂੰ ਦੋ ਚਾਰ ਮਿੰਟ ਬਸ ਹੋਰ ਲਵਾਂਗੇ। ਪਹਿਲਾਂ ਤਾਂ ਚਾਰ ਕੁ ਨਾਅਰੇ ਲਾਈਏ, ਤੁਹਾਡੇ ਥੋੜੀ ਸਪੈਂਟ ਭਰ ਹੋਵੇ। ਸੈਂਟਰ ਦੀ ਮੋਦੀ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਸੈਂਟਰ ਦੀ ਮੋਦੀ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਹਰਿਆਣਾ ਦੀ ਖੱਟਰ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਇਹ ਹਰਿਆਣੇ ਦੀ ਜਿਹੜੀ ਖੱਟਰ ਸਰਕਾਰ ਆ, ਇਹਨੇ ਕਿਸਾਨ ਜਥੇਬੰਦੀਆਂ ਦੇ, ਮੁਲਾਜ਼ਮ ਜਥੇਬੰਦੀਆਂ ਬਾਰਡਰ ਐ ਸੀਲ ਕਰਦੇ ਜੇ ਅਸੀਂ ਪੰਜਾਬ ਦੇ ਨਹੀਂ, ਅਸੀਂ ਹਿੰਦੁਸਤਾਨ ਦੇ ਵਸਿੰਦੇ ਨਹੀਂ, ਜਿਵੇਂ ਅਸੀਂ ਪਾਕਿਸਤਾਨ ਦੇ ਵਸਿੰਦੇ ਹੋਈਏ, ਉਸ ਤਰ੍ਹਾਂ ਦੀਆਂ ਕੰਡਿਆਂ ਦੀਆਂ ਤਾਰਾਂ, ਸੜਕਾਂ ਦੇ ਵਿੱਚ ਕਿੱਲਾਂ, ਅੱਥਰੂ ਗੈਸ, ਡਾਂਗ, ਸੋਟੇ, ਡਰੋਨ, ਇੱਥੋਂ ਤੱਕ ਕਿ ਗੋਲੀਆਂ ਵੀ ਚਲਾਈਆਂ। ਓਏ ਅਸੀਂ ਵੀ ਇਸ ਦੇਸ਼ ਦੇ ਵਸਿੰਦੇ ਹਾਂ, ਅਸੀਂ ਕੋਈ ਬਾਹਰੋਂ ਨਹੀਂ ਆਏ, ਪਾਕਿਸਤਾਨ ਤੋਂ ਨਹੀਂ ਆਏ, ਅਫਗਾਨਿਸਤਾਨ ਤੋਂ ਨਹੀਂ ਆਏ ਜਾਂ ਕਿਸੇ ਹੋਰ ਦੇਸ਼ ਤੋਂ ਨਹੀਂ ਆਏ। ਵੋਟਾਂ ਲੈਣ ਲਈ ਸਾਡੇ ਪੰਜਾਬ 'ਚ ਆਉਣਗੇ, ਕੋਈ ਗੱਲ ਨਹੀਂ। ਆਹ ਕਣਕ ਦੀ ਵਾਢੀ ਆਉਣੀ ਆ, ਹੁਣ ਤੁਸੀਂ ਟ੍ਰੇਨਾਂ, ਅਸੀਂ ਟ੍ਰੇਨਾਂ ਰੋਕਦੇ, ਫਿਰ ਤੁਹਾਡੀਆਂ ਟ੍ਰੇਨਾਂ ਸਪੈਸ਼ਲਾਂ ਲੱਗਣੀਆਂ ਨੇ ਉਹ ਭਰਨ ਲਈ, ਹਿੰਦੁਸਤਾਨ ਦਾ ਢਿੱਡ ਭਰਨ ਲਈ, ਹਿੰਦੁਸਤਾਨ ਨੂੰ ਕਮਾਈ ਕਰਕੇ ਦੇਣ ਲਈ ਇਹ ਪੰਜਾਬ ਦਾ ਕਿਸਾਨ, ਹਰਿਆਣੇ ਦਾ ਕਿਸਾਨ ਆ, ਨਾ ਕਿ ਦਿੱਲੀ ਦੇ ਵਿੱਚ ਫਸਲਾਂ ਹੁੰਦੀਆਂ ਨੇ। ਸਾਨੂੰ ਤੁਸੀਂ ਇਹ ਖੇਤੀ ਚੱਕਰ ਦੇ ਵਿੱਚ ਤੁਸੀਂ ਗੌਰਮੈਂਟ ਨੇ ਪਾਇਆ, ਸਾਡਾ ਪਾਣੀ ਤੁਸੀਂ ਖਰਾਬ ਕਰਤਾ, ਹਵਾ ਸਾਡੀ ਪ੍ਰਦੂਸ਼ਣ ਵਾਲੀ ਕਰਤੀ। ਜੇ ਅਸੀਂ ਦਿੱਲੀ ਦੀ ਪਾਣੀ ਨੂੰ ਧੂੰਆਂ ਲਾਉਂਦੇ ਹਾਂ ਤਾਂ ਦਿੱਲੀ ਦੀਆਂ ਨਾਸਾਂ ਨੂੰ ਪਹਿਲਾਂ ਲੱਗ ਜਾਂਦਾ ਜਾ ਕੇ। ਅਸੀਂ ਤਾਂ ਇੱਥੇ ਹੀ ਰਹਿੰਦੇ ਹਾਂ, ਅਸੀਂ ਇੱਥੇ ਅੱਗਾ ਲਾਉਂਦੇ ਹਾਂ, ਸਾਨੂੰ ਤਾਂ ਕੋਈ ਹੁੰਦਾ ਨਹੀਂ, ਤੁਹਾਨੂੰ ਪਹਿਲਾਂ ਬਿਮਾਰੀ ਲੱਗਦੀ ਆ। ਸਭ ਤੋਂ ਵੱਧ ਬਿਮਾਰੀ ਕੇਜਰੀਵਾਲ ਨੂੰ ਲੱਗਦੀ ਆ। ਕਦੀ ਖੰਘੇ ਨਹੀਂ ਹਟਦੀ ਕਿਸੇ ਟਾਈਮ। ਜਦੋਂ ਸੀਜ਼ਨ ਆਊ ਝੋਨੇ ਦਾ, ਜਦੋਂ ਗਲ 'ਚ ਪਾ ਕੇ ਰੁਮਾਲ ਜਿਹਾ ਲੱਗ ਜਾਂਦਾ ਵੀ ਬਸ ਇੱਥੇ ਹੀ ਧੂੰਆਂ ਆ ਗਿਆ। ਇਹ ਸਰਕਾਰ ਦੀ ਜਦੋਂ ਦਿੱਲੀ ਅੰਦੋਲਨ ਚੱਲਿਆ, ਉੱਥੋਂ ਸਾਰੇ ਆਪਾਂ ਅਕਾਲੀਆਂ ਨੂੰ ਨੇ, ਉਹਨਾਂ ਦਾ ਫਰਜ਼ ਹੈ ਸੈਂਟਰ ਦਾ ਉਹਨਾਂ ਸਾਨੂੰ ਦੱਬਣਾ, ਪਰ ਇਹ ਵੀ ਸਾਨੂੰ ਨਾਲ ਲੱਗ ਕੇ ਦੱਬਣ ਲੱਗਿਆ ਹੋਇਆ। ਇਹ ਵੀ ਉਹਨਾਂ ਦੀ ਮਦਦ ਕਰਦਾ, ਉਹਨਾਂ ਦੇ ਇਸ਼ਾਰਿਆਂ ਤੇ ਚੱਲਦਾ। ਅਮਿਤ ਸ਼ਾਹ ਨਾਲ ਜੋ ਮੋਦੀ ਹੋਣੀ ਕਹਿੰਦੇ ਨੇ ਉਹੀ ਕੁਛ ਕਰਦਾ। ਆਪਾਂ ਨੂੰ ਆਸ ਸੀ ਵੀ ਚਲੋ ਪਹਿਲਾਂ ਕਦੇ ਅਕਾਲੀ ਆ ਗਏ, ਕਾਂਗਰਸੀ ਆ ਗਏ, ਉਹ ਨਹੀਂ ਭਲਾ ਕਰਦੇ, ਇਹ ਭਲਾ ਕਰੂਗਾ। ਇਹ ਕਹਿੰਦੇ ਮੈਂ ਆਮ ਤੁਹਾਡੇ ਵਰਗਾ, ਪਰ ਅੱਜ ਦੇਖ ਲਓ ਵੀ ਇਹ ਆਮ ਉਹ ਉਹਨਾਂ ਆਮਾਂ ਤੋਂ, ਉਹਨਾਂ ਖਾਸਾਂ ਦੇ ਵਿੱਚੋਂ ਵੀ ਖਾਸ ਬਣਿਆ ਹੋਇਆ। ਸਭ ਤੋਂ ਗਲਤ ਸਟੈਪ ਇਹਨੇ ਪੰਜਾਬ ਦਾ ਨੁਕਸਾਨ ਇਹਨੇ ਕਰਿਆ, ਜਿਹੜਾ ਕਹਿੰਦਾ ਸੀ ਇਹ ਇੱਕ ਗਗਨਜੀਤ ਅਨਮੋਲ ਮਾਨ ਮਿਨਿਸਟਰ ਆ, ਚੁਟਕੀ ਮਾਰ ਕੇ ਕਹਿੰਦੀ ਪੰਜ ਮਿੰਟ ਚ ਐਮਐਸਪੀ ਲੱਗੂਗੀ। ਆਹ ਹੁਣ ਐਮਐਸਪੀ ਮੰਗਦੇ ਨੇ, ਕੀ ਮੰਗਦੇ ਨੇ? ਜਿਨ੍ਹਾਂ ਦੇ ਗੋਲੀਆਂ ਮਾਰੀਆਂ ਜਾਂਦੀਆਂ ਨੇ, ਡਾਂਗਾਂ ਮਾਰੀਆਂ ਜਾਂਦੀਆਂ ਨੇ, ਕੁੱਟਿਆ ਜਾਂਦਾ, ਲੁੱਟਿਆ ਜਾਂਦਾ, ਉਹਨਾਂ ਨਾਲ ਕੀ ਹੋ ਰਿਹਾ? ਤੁਸੀਂ ਹੁਣ ਇੱਥੇ ਬੈਠੇ ਹੋ ਬਾਨਵੇਂ ਜਿੱਤੇ, ਘਰਾਂ ਚੋਂ ਨਿਕਲੋ, ਜਾਓ ਉੱਥੇ ਕਿਸਾਨਾਂ ਨੂੰ ਮੂਹਰੇ ਲੱਗ ਕੇ ਮਰੋ ਵੀ ਦਓ ਇਹਨਾਂ ਨੂੰ ਐਮਐਸਪੀ, ਅਸੀਂ ਗਰੰਟੀਆਂ ਦਿੱਤੀਆਂ ਨੇ, ਕਿਉਂ ਨਹੀਂ ਦਿੰਦੇ? ਹੁਣ ਤੁਹਾਨੂੰ ਯਾਦ ਨਹੀਂ ਆਉਂਦਾ? ਸਭ ਕੁਝ ਯਾਦ ਆ। ਇਹ ਉਹੀ ਲੋਕ ਨੇ, ਆਪਾਂ ਲੋਕ ਇਹਨਾਂ ਨੂੰ ਵੋਟਾਂ ਪਾ ਦਿੰਦੇ ਆ, ਇਹਨਾਂ ਨੂੰ ਆਪਾਂ ਖੇਤੀ ਕਰਦੇ ਆ, ਇਹਨਾਂ ਦਾ ਢਿੱਡ ਭਰਦੇ ਆ, ਇਹ ਆਪਾਂ ਨੂੰ ਬਟੋਰਨ ਵਾਲੇ ਨੇ। ਆਪਾਂ ਤਾਂ ਵੋਟਾਂ ਲੁੱਟਣ ਦੇ ਟਾਈਮ ਆ ਜਾਂਦੇ ਨੇ, ਆਪਾਂ ਤਾਂ ਵੋਟਾਂ ਲੁੱਟ ਕੇ ਲੈ ਜਾਂਦੇ ਨੇ, ਆਪਾਂ ਖੁਸ਼ ਹੋ ਕੇ ਪਾ ਦਿੰਦੇ ਆ, ਉਸ ਤੋਂ ਬਾਅਦ ਉਹੀ ਕੁਝ ਫੇਰ ਆਪਣੇ ਨਾਲ ਹੁੰਦਾ। ਜਦੋਂ ਦੇ ਆਜ਼ਾਦ ਹੋਏ ਆ, ਉਦੋਂ ਦਾ ਆਪਣੇ ਨਾਲ ਇਹੀ ਕੁਝ ਹੋ ਰਿਹਾ। ਭਗਤ ਸਿੰਘ ਨੂੰ ਸ਼ਹੀਦੀਆਂ ਦੇਣ 'ਚ ਪੰਜਾਬੀ ਵੱਧ, ਇਹਨਾਂ ਦੀ ਕੁਰਬਾਨੀਆਂ ਦੇਣ 'ਚ ਸਾਡੇ ਗੁਰੂ ਵੱਧ। ਹੁਣ ਮੰਦਰ ਬਣਦੇ ਨੇ, ਗੁਰਦੁਆਰਿਆਂ ਦੇ ਵੀ ਮੰਦਰ ਬਣਾਉਣ ਨੂੰ ਫਿਰਦੇ ਨੇ। ਤੇ ਜਿਹੜਾ ਆਰਐਸਐਸ ਦਾ ਏਜੰਡਾ, ਇਹ ਆਰਐਸਐਸ ਦੀ ਬੀ ਟੀਮ ਆ ਜਿਹੜੀ ਕੇਜਰੀਵਾਲ ਦੀ ਟੀਮ ਆ, ਆਮ ਆਦਮੀ ਪਾਰਟੀ ਆ, ਇਹ ਆਰਐਸਐਸ ਦੀ ਬੀ ਟੀਮ ਆ। ਇੰਨਾ ਕੁਝ ਮੈਂ ਕਹਿਣਾ ਹੋਇਆ, ਤੁਹਾਡੇ ਤੋਂ ਖਿਮਾ ਮੰਗਦਾ। ਤੁਹਾਡਾ ਸਾਰਿਆਂ ਦਾ ਉਰੇ ਆਉਣ ਤੇ ਬਹੁਤ ਬਹੁਤ ਧੰਨਵਾਦ। ਜਿੰਨੇ ਦੁਕਾਨਦਾਰਾਂ ਨੇ ਆਪਣੀ ਸਪੋਰਟ ਕਰੀ ਆ ਭਾਰਤ ਬੰਦ ਦੇ ਵਿੱਚ, ਸਾਰਿਆਂ ਨੇ ਆਪਣਾ ਸਾਥ ਦਿੱਤਾ, ਉਹਨਾਂ ਸਾਰਿਆਂ ਦਾ ਵੀ ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬੋਲੇ ਸੋ ਨਿਹਾਲ। ਸੰਯੁਕਤ ਕਿਸਾਨ ਮੋਰਚਾ ਜਿੰਦਾਬਾਦ, ਜਿੰਦਾਬਾਦ ਜਿੰਦਾਬਾਦ। ਮੋਦੀ ਸਰਕਾਰ ਮੁਰਦਾਬਾਦ, ਮੁਰਦਾਬਾਦ ਮੁਰਦਾਬਾਦ।
ਪੈਨਸ਼ਨਰ ਯੂਨੀਅਨ ਪੰਜਾਬ ਸਰਕਾਰ ਮੁਰਦਾਬਾਦ,
ਮੁਰਦਾਬਾਦ ਮੁਰਦਾਬਾਦ। ਭਗਵੰਤ ਮਾਨ ਦੀ ਸਰਕਾਰ ਮੁਰਦਾਬਾਦ, ਮੁਰਦਾਬਾਦ। ਇਹ ਅੱਜ ਦੀ ਜਿਹੜੀ ਬੰਦ ਦੀ ਕਾਲ ਤੀ ਸੋਲਾਂ ਫਰਵਰੀ ਦੀ ਦੋ ਹਜ਼ਾਰ ਚੌਵੀ ਦੀ ਸੰਯੁਕਤ ਮੋਰਚੇ ਕੰਨੀਓ ਦੀ, ਜਿਸ ਦੇ ਸਾਥ ਵਿੱਚ ਪੈਨਸ਼ਨ ਯੂਨੀਅਨ, ਤੇ ਵੱਖ-ਵੱਖ ਹੋਰ ਯੂਨੀਅਨਾਂ, ਜਿੰਨੀਆਂ ਟ੍ਰੇਡ ਯੂਨੀਅਨਾਂ, ਸਾਰਿਆਂ ਨੇ ਸਾਥ ਦਿੱਤਾ। ਭਾਰਤ ਬੰਦ ਦਾ ਸੱਦਾ ਸੀ, ਪੂਰਾ ਪੂਰਨ ਬੰਦ ਹੋਇਆ। ਸਾਡੀ ਪਾਇਲ ਦੇ ਵਿੱਚ ਡਿਊਟੀ ਲੱਗੀ ਸੀ। ਪਾਇਲ ਸ਼ਹਿਰ ਪੂਰਾ ਬੰਦ ਆ। ਸਾਰੇ ਦੁਕਾਨਦਾਰਾਂ ਨੇ, ਸਾਰੇ ਬੱਸਾਂ ਡਰਾਈਵਰਾਂ ਨੇ, ਸਾਰੀਆਂ ਬੱਸਾਂ ਕੰਪਨੀਆਂ ਨੇ, ਸਾਰਿਆਂ ਨੇ ਪੂਰਾ ਸਾਥ ਦਿੱਤਾ। ਕੁੱਲ ਮਿਲਾ ਕੇ ਭਾਰਤ ਬੰਦ ਆ। ਅੱਜ ਬੰਦ ਦਾ ਸੱਦਾ ਸੰਯੁਕਤ ਮੋਰਚੇ ਕੰਨੀਓ ਦੀ। ਸਾਡੀ ਯੂਨੀਅਨ ਕਿਸਾਨ ਯੂਨੀਅਨ ਏਕਤਾ ਡਕੌਂਦਾ ਕੰਨੀਓ ਮੇਰੀ ਡਿਊਟੀ ਇੱਥੇ ਲੱਗੀ ਦੀ। ਬਾਕੀ ਮੇਰੇ ਨਾਲ ਦੀਆਂ ਜਥੇਬੰਦੀਆਂ, ਪੈਨਸ਼ਨ ਜਥੇਬੰਦੀਆਂ, ਉਹ ਸਾਰੀਆਂ ਨੇ, ਉਹਨਾਂ ਦੇ ਪ੍ਰਧਾਨ ਜੀ ਮੇਰੇ ਨਾਲ ਨੇ, ਉਹਨਾਂ ਨਾਲ ਵੀ ਗੱਲ ਕਰ ਸਕਦੇ ਹੋ।
ਤੁਹਾਡੇ ਨਾਲ ਕਿਹੜੀਆਂ ਕਿਹੜੀਆਂ ਜਥੇਬੰਦੀਆਂ ਆਈਆਂ ਸੀਗੀਆਂ ਤੁਹਾਡੇ ਬੰਦ ਦੀ ਕਾਲ 'ਚ?
ਅਸੀਂ ਸੰਯੁਕਤ ਮੋਰਚੇ ਜਿੰਨੀਆਂ ਵੀ ਸੈਂਤੀ ਜਥੇਬੰਦੀਆਂ ਵੱਖ-ਵੱਖ ਥਾਵਾਂ 'ਤੇ ਸਾਡੇ ਜਿਹੜੇ ਜਿਵੇਂ ਕੋਈ ਦੋਰਾਹਾ, ਪਾਇਲ, ਖੰਨਾ, ਬੀਜਾ, ਸਾਰੇ ਕਿਤੇ ਡਿਊਟੀ ਲੱਗੀ, ਸਾਡੀ ਪਾਇਲ ਲੱਗੀ ਸੀ ਸੰਯੁਕਤ ਮੋਰਚੇ ਕੰਨੀਓ।
ਤੇ ਹੋਰ ਵੀ ਮਤਲਬ ਮਹਿਕਮੇ ਆਏ ਸੀ ਤੁਹਾਡੇ ਨਾਲ ਉੱਥੇ?
ਹਾਂਜੀ, teacher teacher union, pension union, ਬਿਜਲੀ ਬੋਰਡ, ਡਾਕਟਰ, ਸਾਰੀ ਕਿਸਾਨ ਜਥੇਬੰਦੀਆਂ, ਸਾਰੀਆਂ ਯੂਨੀਅਨ ਆਈਆਂ ਨੇ।
ਅੱਜ ਦੀ ਮੰਗ ਕੀ ਸੀਗੀ? ਏਜੰਡੇ ਦੀ ਮੰਗ ਮੰਗ?
ਦੁਕਾਨਦਾਰ। ਅੱਜ ਅੱਜ ਦੀ ਮੰਗ ਸਾਡੀ ਇਹੀ ਸੀ ਏਜੰਡੇ ਦੀ ਵੀ ਅੱਜ ਆਪਾਂ ਭਾਰਤ ਬੰਦ ਰੱਖਣਾ। ਮੋਦੀ ਸਰਕਾਰ ਨੇ ਸਾਡੇ ਨਾਲ ਡੇਢ ਸਾਲ ਪਹਿਲਾਂ ਉੱਥੇ ਬਾਰਡਰਾਂ 'ਤੇ ਬੈਠੇ ਰਹੇ ਹਾਂ, ਵਾਅਦੇ ਕਰੇ ਸੀ ਐਮ ਐਸ ਪੀ ਦੇ, ਮਿਸ਼ਰਾ ਟੈਨੀ ਉਹਨਾਂ ਦੇ, ਉਹ ਵਾਅਦਿਆਂ 'ਤੇ ਪੂਰੀ ਨਹੀਂ ਉਤਰੀ ਫਿਰਦੀ ਆ। ਉਹਦੇ ਲਈ ਇਹ ਬੰਦ ਦਾ ਸੱਦਾ ਸੀ। ਬਾਕੀ ਜਿੰਨੇ ਸਾਡੇ ਕਿਸਾਨ ਜਥੇਬੰਦੀਆਂ ਬਾਰਡਰਾਂ 'ਤੇ ਗਈਆਂ ਹੋਈਆਂ ਨੇ, ਉਹਨਾਂ 'ਤੇ ਤਸ਼ੱਦਦ ਢਾਇਆ ਜਾਂਦਾ, ਗੋਲੀਆਂ ਚਲਾਈਆਂ ਜਾਂਦੀਆਂ ਨੇ, ਅੱਥਰੂ ਗੈਸ ਚਲਾਈ ਜਾਂਦੀ ਆ, ਡਾਂਗ ਸੋਟਾ ਚਲਾਇਆ ਜਾਂਦਾ, ਕੁੱਟਮਾਰ ਕਰੀ ਜਾਂਦੀ ਆ, ਨੁਕਸਾਨ ਵੀ ਹੋ ਗਿਆ, ਸਾਡੇ ਕਿਸਾਨ ਸ਼ਹੀਦ ਵੀ ਹੋ ਗਏ। ਉਹਦੇ ਬਾਰੇ ਵੀ ਅਸੀਂ ਪੂਰਾ ਜ਼ੋਰ ਲਾ ਕੇ ਮੋਦੀ ਸਰਕਾਰ ਨੂੰ ਭੰਡਦੇ ਹਾਂ, ਖੱਟਰ ਸਰਕਾਰ ਨੂੰ ਭੰਡਦੇ ਹਾਂ, ਇਹਨਾਂ ਦਾ ਵਿਰੋਧ ਕਰਦੇ ਹਾਂ। ਇੰਨਾ ਕੁਛ ਕਹਿੰਦੇ ਹੋਏ ਖਿਮਾ ਦਾ ਜਾਚਕ।